ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਹਵਾ ਤੇ ਪ੍ਰਦੂਸ਼ਣ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਉਹ ਆ ਗਏ ਮੰਮੀ, ਉਹ ਪੂਰੂ ਡੇਂਜਰ ਡੇਂਜਰ।
ਹਵਾ ਦਾ ਪ੍ਰਦੂਸ਼ਣ ਦਿਨ ਬ ਦਿਨ ਵੱਧ ਰਿਹਾ ਹੈ। ਮਨੁੱਖਾਂ ਤੋਂ ਜਾਨਵਰਾਂ ਅਤੇ ਪੰਛੀਆਂ ਦੇ ਹਵਾ ਪ੍ਰਦੂਸ਼ਣ ਹਰ ਕਿਸੇ ਲਈ ਨੁਕਸਾਨਦੇਹ ਹੁੰਦਾ ਹੈ। ਹਵਾ ਦਾ ਪ੍ਰਦੂਸ਼ਣ ਦੇ ਕਾਰਨ ਸਿਹਤ ਨਾਲ ਸੰਬੰਧਿਤ ਬਿਮਾਰੀਆਂ ਲੱਗਦੀਆਂ ਹਨ। ਕੁਦਰਤੀ ਪ੍ਰਦੂਸ਼ਣ ਵੀ ਪ੍ਰਦੂਸ਼ਣ ਦਾ ਸਰੋਤ ਹੈ, ਜਿਵੇਂ ਕਿ ਕਣਕ, ਧੂੜ, ਮਿੱਟੀ ਦੇ ਕਣਾਂ, ਕੁਦਰਤੀ ਗੈਸ ਆਦਿ। ਹਵਾ ਪ੍ਰਦੂਸ਼ਣ ਦੇ ਕਾਰਨ ਬਿਮਾਰੀਆਂ ਵਿੱਚ ਵਾਧਾ ਹੋਣ ਕਰਕੇ ਮੌਤ ਦਰ ਬਹੁਤ ਹੀ ਵੱਧ ਰਹੀ ਹੈ। ਪ੍ਰਦੂਸ਼ਣ ਵਾਲੀ ਹਵਾ ਵਿੱਚ ਜਿਸ ਵਿੱਚ ਅਸੀਂ ਸਾਹ ਲੈਂਦੇ ਹਾਂ, ਫੇਫੜੇ ਦੇ ਰੋਗਾਂ ਅਤੇ ਫੇਫੜਿਆਂ ਦੇ ਕੈਂਸਰ ਦਾ ਵੀ ਕਾਰਨ ਹਨ। ਇਸ ਤਰ੍ਹਾਂ ਇਹ ਸਿਹਤ ਅਤੇ ਹਰ ਭੌਤਿਕ ਅੰਗਾਂ 'ਤੇ ਅਸਰ ਪਾਉਂਦਾ ਹੈ। ਮਨੁੱਖ ਵਾ ਵਾਯੂ ਪ੍ਰਦੂਸ਼ਣ ਲਈ ਸਿਰਫ ਜ਼ਿੰਮੇਵਾਰ ਹਨ। ਅਸੀਂ ਇਸ ਪ੍ਰਦੂਸ਼ਣ ਨੂੰ ਸਾਡੇ ਫਾਇਦੇ ਲਈ ਵੀ ਫੈਲਾ ਰਹੇ ਹਾਂ। ਅੱਜ ਗੱਡੀਆਂ ਸਭ ਤੋਂ ਤੰਬਾਕੂ ਨੋਸ਼ੀ ਕਰਨ ਲਈ ਖਤਰਨਾਕ ਹਨ।
ਲੋਕ ਯਾਰ ਕਿਸੇ ਕਿਸੇ।
ਸਾਨੂੰ ਇਸ ਨੂੰ ਰੋਕਣਾ ਪੈਣਾ ਹੈ, ਕੇਵਲ ਤਾਂ ਹੀ ਅਸੀਂ ਤਾਜ਼ੀ ਹਵਾ ਪ੍ਰਾਪਤ ਕਰ ਸਕਦੇ ਹਾਂ। ਤਾਂ ਬੱਚਿਓ, ਇਹ ਸੀ ਹਵਾ ਪ੍ਰਦੂਸ਼ਣ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਮਿਲਦੇ ਹਾਂ ਅਗਲੀ ਵੀਡੀਓ ਵਿੱਚ।